ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਾਮ ਦਲਵੀਰ ਸਿੰਘ ਹੈ ਜੀ, ਮਹਾਂਪੁਰਖਾਂ ਦੇ ਸਥਾਨ ਦੀ ਸੇਵਾ ਕਰਦੇ ਹਾਂ।
ਬਾਬਾ ਜੀ, ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਹਰੇਕ ਸਾਲ ਦੀ ਤਰ੍ਹਾਂ ਮਹਾਂਪੁਰਖ ਸੰਤ ਬਾਬਾ ਲੱਦਾ ਸਿੰਘ ਜੀ, ਇਹਨਾਂ ਦੇ ਸਮੂਹ ਸਾਰੇ ਪਰਿਵਾਰ ਵੱਲੋਂ ਅਤੇ ਨਗਰ ਦੇ ਸਹਿਯੋਗ ਦੇ ਨਾਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਬਾਬਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਯਾਦ ਤਾਈ ਅੰਦਰ ਨਗਰ ਨਿਵਾਸੀ ਬੁਰਜ ਪੁਆਤ ਦੀਆਂ ਗੁਰਸਿੱਖ ਸੰਗਤਾਂ ਰਲ ਮਿਲ ਕੇ ਸੰਤ ਬਾਬਾ ਲੱਦਾ ਸਿੰਘ ਜੀ, ਬਾਬਾ ਆਸਾ ਸਿੰਘ ਜੀ, ਮਾਤਾ ਬਲਵੰਤ ਕੌਰ ਜੀ, ਸਮੂਹ ਪਰਿਵਾਰ, ਨਗਰ ਨਿਵਾਸੀ ਗੁਰਸਿੱਖ ਸੰਗਤਾਂ ਰਲ ਮਿਲ ਕੇ ਹਰੇਕ ਸਾਲ ਦੀ ਤਰ੍ਹਾਂ ਇੱਥੇ ਆਪਣੇ ਚੌਂਕ ਵਿੱਚ ਬੁਰਜ ਪੁਆਤ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਜਲ ਜੀਰੇ ਦੀਆਂ ਛਬੀਲਾਂ ਅਤੇ ਬ੍ਰੈਡ ਚਣਿਆਂ ਦੇ ਲੰਗਰ ਲਗਾਏ ਜਾਂਦੇ ਨੇ।
ਕਿੰਨੇ ਟਾਈਮ ਤੋਂ ਲਗਾਤਾਰ ਬਾਬਾ ਜੀ ਇਹ ਲਗਾਈ ਜਾ ਰਹੀ ਹੈ ਜੀ?
ਤਕਰੀਬਨ ਸੱਤ ਅੱਠ ਸਾਲ ਤੋਂ ਹੋ ਗਿਆ ਜੀ, ਖਾਸੇ ਲੰਮੇ ਸਮੇਂ ਤੋਂ ਹੀ ਇਹ ਛਬੀਲਾਂ ਲੱਗਦੀਆਂ ਆ ਰਹੀਆਂ ਨੇ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਜੀ, ਕੋਈ ਨਾਲ ਹੋ ਕੇ ਸੇਵਾ ਕਰਿਆ ਕਰੋ ਭਾਈ, ਦਸਤਾਰਾਂ ਸਿਰ ਤੇ ਵੱਧ ਤੋਂ ਵੱਧ ਬੰਨੋ, ਕੇਸ ਰੱਖੋ, ਦਾੜੀ ਰੱਖੋ। ਵੇਖੋ ਆਪਣੇ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਹੜੇ ਪੂਰਨੇ ਪਾ ਕੇ ਗਏ ਨੇ, ਸਿੱਖੀ ਦੇ ਉੱਤੇ ਆਪਾਂ ਨੂੰ ਚੱਲਣ ਵਾਸਤੇ ਹੋਕਾ ਲਾ ਕੇ ਗਏ ਨੇ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਵੀ ਜੋ ਕਿ ਸਾਰੇ ਸੰਸਾਰ ਨੂੰ ਇਹੀ ਉਤਸ਼ਾਹ ਦੇ ਕੇ ਗਏ ਨੇ ਕਿ ਭਾਈ ਵੱਧ ਤੋਂ ਵੱਧ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਲੱਦਾ ਸਿੰਘ ਜੀ, ਸੰਤ ਬਾਬਾ ਆਸਾ ਸਿੰਘ ਜੀ, ਮਾਤਾ ਬਲਵੰਤ ਕੌਰ, ਜਿਨ੍ਹਾਂ ਦਾ ਸਮੂਹ ਪਰਿਵਾਰ ਦਾਸ ਭਾਈ ਗੁਰਦਿੱਤ ਸਿੰਘ ਜੀ, ਪਿੰਡ ਬੁਰਜ ਪਵਾਤ, ਜ਼ਿਲ੍ਹਾ ਲੁਧਿਆਣਾ ਤੋਂ। ਨੌਜਵਾਨ ਸਭਾ, ਸਾਡੇ ਗੁਰਮੁਖ ਪਿਆਰੇ ਨਗਰ ਪਿੰਡ ਬੁਰਜ ਨਿਵਾਸੀ ਦੀਆਂ ਸੰਗਤਾਂ, ਸਾਡੇ ਨੌਜਵਾਨ ਵੀਰ ਸਰਦਾਰ ਜੈਬ ਸਿੰਘ ਜੀ, ਸਰਦਾਰ ਰੋਸ਼ਨ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਾਡੇ ਤਾਇਆ ਜੀ ਸਰਦਾਰ ਅਜੀਤ ਸਿੰਘ ਜੀ, ਸਰਦਾਰ ਮੱਖਣ ਸਿੰਘ ਜੀ, ਸਰਦਾਰ ਦਲਵੀਰ ਸਿੰਘ ਜੀ, ਸਰਦਾਰ ਜੈਮਲ ਸਿੰਘ ਜੀ, ਸਰਦਾਰ ਬਿਕਰਮ ਸਿੰਘ ਜੀ ਅਤੇ ਸਤਿਕਾਰਯੋਗ ਸਰਦਾਰ ਅਜਮੇਰ ਸਿੰਘ ਜੀ, ਸਮੂਹ ਸਾਰਾ ਪਰਿਵਾਰ ਇਹਨਾਂ ਮਹਾਂਪੁਰਖਾਂ ਦੀ ਯਾਦ ਆਈ ਅੰਦਰ ਅਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਪਾਵਨ ਪਵਿੱਤਰ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਇੱਕ ਸਾਲ ਦੀ ਤਰ੍ਹਾਂ ਨੌਜਵਾਨ ਸਭਾ ਸੰਗਤਾਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਲੰਗਰ ਲਗਾਏ ਜਾ ਰਹੇ ਨੇ। ਜਿਸ ਤਰ੍ਹਾਂ ਪਿਛਲੇ ਸਾਲ ਠੰਡੀਆਂ ਛਬੀਲਾਂ ਮਿੱਠੇ ਜਲ ਦੇ ਲੰਗਰ ਸੀ, ਐ ਸਾਲ ਜਲ ਜੀਰਾ ਅਤੇ ਠੰਡੇ ਮਿੱਠੇ ਜਲ ਨਾਲ ਛੋਲੇ ਤੇ ਬ੍ਰੈਡ ਦੇ ਲੰਗਰ ਲਗਾਏ ਜਾ ਰਹੇ ਨੇ। ਸਮੂਹ ਸੰਗਤਾਂ ਦਾ, ਸਾਰੇ ਨੌਜਵਾਨ ਵੀਰਾਂ ਦਾ, ਬੁਰਜ ਨਿਵਾਸੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਜੀ ਆਇਆਂ ਨੂੰ, ਜਿਨ੍ਹਾਂ ਨੇ ਸਾਰੇ ਗੁਰਮੁਖ ਪਿਆਰਿਆਂ ਨੇ, ਸੰਗਤਾਂ ਨੇ, ਮਾਈਆਂ ਬੀਬੀਆਂ ਨੇ, ਬੱਚਿਆਂ ਨੇ, ਭਰਾਵਾਂ ਨੇ ਸਾਥ ਦੇ ਕੇ ਇਹ ਸਮਾਗਮ ਦਾ ਬੜਾ ਵੱਡਾ ਉਪਰਾਲਾ ਕਰਕੇ ਆਰੰਭਤਾ ਕੀਤੀ ਹੈ। ਸਤਿਗੁਰ ਪਾਤਸ਼ਾਹ ਦੀ ਕਿਰਪਾ ਕਰਨ, ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਬਖਸ਼ਿਸ਼ ਕਰਨ। ਨੌਜਵਾਨ ਨੂੰ ਸਾਡੇ ਵੱਲੋਂ ਇਹੀ ਮੈਸੇਜ ਹੈ ਕਿ ਭਾਈ ਗੁਰੂ ਸਾਹਿਬ ਜੀਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਆਪ ਜੀ ਯਤਨ ਕਰੋ। ਆਪਣੇ ਨਗਰਾਂ ਵਿੱਚ ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਮੇਲ ਜੋੜ ਕੇ ਗੁਰੂ ਸਾਹਿਬ ਦੀਆਂ ਯਾਦਾਂ ਵਿੱਚ ਇਸੇ ਤਰ੍ਹਾਂ ਹੀ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਉਣ ਦਾ ਯਤਨ ਕਰਿਆ ਕਰੋ ਭਾਈ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਸਮੂਹ ਸੰਗਤਾਂ ਦਾ, ਪੱਤਰਕਾਰਾਂ ਦਾ ਧੰਨਵਾਦ, ਜਿਨ੍ਹਾਂ ਨੇ ਪਹੁੰਚ ਕੇ ਇਹ ਗੁਰੂ ਘਰ ਦੀ ਸੇਵਾ ਦਾ ਲਾਭ ਉਠਾਇਆ ਹੈ। ਸੰਤ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਬੜੀ ਵੱਡੀ ਪਰਉਪਕਾਰੀ ਹੈ, ਦੇਣ ਹੈ ਨੌਜਵਾਨ ਸਭਾ ਨੂੰ ਤੇ ਮਹਾਂਪੁਰਖਾਂ ਦੀ ਯਾਦ ਵਿੱਚ ਮਾਤਾ ਬਲਵੰਤ ਕੌਰ, ਬਾਬਾ ਆਸਾ ਸਿੰਘ ਜੀ, ਬਾਬਾ ਲੱਧਾ ਸਿੰਘ ਦਾ ਸਮੂਹ ਪਰਿਵਾਰ, ਨੌਜਵਾਨ ਵੀਰਾਂ ਨੇ ਇਹ ਸੇਵਾ ਕੀਤੀ ਹੈ। ਪਾਤਸ਼ਾਹ ਦੀ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਅੰਦਰ ਇਹ ਸਮਾਗਮ ਕੀਤੇ ਗਏ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਰੀਆਂ ਸੰਗਤਾਂ ਨੂੰ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ, ਤੰਦਰੁਸਤੀਆਂ ਦੀਆਂ ਦਾਤਾਂ, ਆਪਣੇ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਦੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।